ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਮਸਲੀਨ ਦੇ ਸੂਟ। ਬਹੁਤ ਸੋਹਣੇ ਮਸਲੀਨ ਦੇ ਸੂਟ ਹੋਣਗੇ, ਪ੍ਰਿੰਟਡ ਸੂਟ ਹੋਣਗੇ, ਆਲ ਓਵਰ ਸੂਟ ਹੋਣਗੇ। ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਅਸੀਂ ਇਸ ਮਹੀਨੇ ਦੇ ਲਾਸਟ ਵੀਕ ਗਿਫਟ ਦਵਾਂਗੇ, ਉਹਨਾਂ ਨੂੰ ਦਵਾਂਗੇ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਠੀਕ ਹੈ। ਔਰ ਜਿਹੜੇ ਵੀ ਭੈਣ ਭਰਾ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਮੈਨੂੰ ਡੇਲੀ ਮੈਸੇਜ ਕਰਦੇ ਨੇ, ਮੈਨੂੰ ਹਮੇਸ਼ਾ ਹੀ ਮੈਂ ਉਹਨਾਂ ਨੂੰ ਦੇਖਦੀ ਹਾਂ ਔਰ ਉਹਨਾਂ ਨੂੰ ਗਿਫਟ ਜ਼ਰੂਰ ਮਿਲਣਗੇ। ਹਰ ਮਹੀਨੇ ਕਿਸੇ ਨਾ ਕਿਸੇ ਦੀ ਵਾਰੀ ਆਉਂਦੀ ਹੈ ਤੇ ਮੇਰੇ ਧਿਆਨ 'ਚ ਰਹਿੰਦਾ ਕਿ ਕੌਣ ਕੌਣ ਮੈਨੂੰ ਟਾਈਮ ਦੇ ਰਿਹਾ ਹੈ, ਉਹਨਾਂ ਨੂੰ ਜ਼ਰੂਰ ਗਿਫਟ ਮਿਲਣਗੇ, ਠੀਕ ਹੈ ਜੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ, ਠੀਕ ਹੈ ਜੀ। ਵੀਡੀਓ ਦੀ ਟਾਈਮਿੰਗ ਰਾਤ 8 ਵਜੇ ਹੋਏਗੀ, ਸਵੇਰੇ 10 ਤੋਂ 12 ਵਜੇ ਹੋਏਗੀ, ਠੀਕ ਹੈ ਜੀ। ਦੋ ਵੀਡੀਓ ਆਉਂਦੀਆਂ, ਦਿਨ ਵਿੱਚ ਵੀ ਪਾਉਂਦੇ ਆ, ਰਾਤ ਵਿੱਚ ਵੀ। ਰਾਤ ਨੂੰ ਤੇ ਕੰਪਲਸਰੀ ਹੈ ਕਿ 8 ਵਜੇ ਆਏਗੀ ਆਏਗੀ, ਦਿਨੇ ਥੋੜਾ ਬਹੁਤਾ ਅੱਗੇ ਪਿੱਛੇ ਹੋ ਜਾਂਦਾ, ਪਰ ਤੁਸੀਂ ਜ਼ਰੂਰ ਦੇਖਿਆ ਕਰੋ। ਬੈਲ ਆਈਕਨ ਨੂੰ ਦਬਾ ਕੇ ਰੱਖੋ ਤਾਂ ਜੋ ਜਦੋਂ ਵੀ ਅਸੀਂ ਵੀਡੀਓ ਪਾਈਏ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ, ਠੀਕ ਹੈ। ਤੇ ਅੱਜ ਦੇ ਸੂਟ ਹੈ ਬਹੁਤ ਸੋਹਣੇ, ਮਸਲੀਨ ਆਏਗੀ। ਲਓ ਜੀ, ਆਲ ਓਵਰ ਮਸਲੀਨ ਲੈ ਕੇ ਆਏ ਆਪਾਂ, ਸਿੰਥੈਟਿਕ ਬੇਸ। ਕਸਟਮਰ ਕੋਈ ਕਾਟਨ ਮੰਗ ਰਹੇ ਨੇ, ਕੋਈ ਸਿੰਥੈਟਿਕ ਮੰਗ ਰਹੇ ਨੇ, ਤੇ ਪਰ ਸਾਨੂੰ ਰੱਖਣਾ ਪੈਂਦਾ ਹੈ ਸਾਰਿਆਂ ਦਾ ਧਿਆਨ, ਠੀਕ ਹੈ ਜੀ। ਜਿਹੜੇ ਕਾਟਨ ਮੰਗ ਰਹੇ ਨੇ, ਉਹਨਾਂ ਨੂੰ ਕਾਟਨ ਲਿਆ ਕੇ ਦੇਣੀ ਪੈਂਦੀ ਹੈ, ਜਿਹੜੇ ਸਿੰਥੈਟਿਕ ਮੰਗ ਰਹੇ ਨੇ, ਉਹਨਾਂ ਨੂੰ ਸਿੰਥੈਟਿਕ ਲਿਆ। ਜ਼ਿਆਦਾਤਰ ਜਿਹੜੇ ਡੇਲੀ ਵੇਅਰ ਕਸਟਮਰ, ਮਤਲਬ ਜਿਨ੍ਹਾਂ ਨੂੰ ਡੇਲੀ ਅਪ ਡਾਊਨ ਕਰਨਾ ਪੈਂਦਾ ਹੈ ਨਾ, ਜਾਂ ਵਰਕਿੰਗ ਵੂਮਨ, ਉਹਨਾਂ ਨੂੰ ਹੁੰਦਾ ਸਾਨੂੰ ਸਿੰਥੈਟਿਕ ਸਟੱਫ ਮਿਲੇ ਤਾਂ ਜੋ ਅਸੀਂ ਬਾਈ ਵਾਸ਼ ਸਾਡਾ ਖਰਾਬ ਨਾ ਹੋਵੇ, ਕਿਉਂਕਿ ਹੁਣ ਮੌਸਮ ਵੀ ਥੋੜਾ ਠੰਡਾ ਆ ਗਿਆ। ਹੈਲੋ ਜੀ, ਪਹਿਲਾ ਸੂਟ ਆ ਗਿਆ, ਕਲਰ ਸੁਪਰ, ਮਸਲੀਨ ਆਏਗੀ ਤੇ ਨਾਲ ਆਏਗਾ ਜੀ ਇਹਦੇ ਉੱਪਰ ਫੋਇਲ ਪ੍ਰਿੰਟ। 5 ਮੀਟਰ ਦੀ ਕੱਟ ਆਏਗੀ, ਠੀਕ ਹੈ ਜੀ, 5 ਮੀਟਰ ਦੀ ਕੱਟ ਆਏਗੀ। ਬਹੁਤ ਹੀ ਪਿਆਰਾ ਜਿਹਾ ਸੂਟ ਆ। ਹੈਲੋ, ਠੀਕ ਹੈ, ਸੂਟ ਬਹੁਤ ਸੋਹਣਾ ਜਿਹਾ, ਬਹੁਤ ਪਿਆਰਾ ਜਿਹਾ ਸੂਟ ਆ, ਠੀਕ ਹੈ। ਤੇ ਲਾਈਨਿੰਗ ਦੀ ਜ਼ਰੂਰਤ ਤੁਹਾਡੀ ਚੁਆਇਸ ਦੇ ਨਾਲ ਆ, ਅਗਰ ਤੁਸੀਂ ਚਾਹੋ ਤੇ ਇਹਨੂੰ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ, ਬਟ ਮੇਰੀ ਆਦਤ ਇਹ ਹੈ ਕਿ ਮੈਂ ਕਿਸੇ ਨੂੰ ਇਹ ਕਹਿ ਕੇ ਨਹੀਂ ਸੇਲ ਕਰਾਂਗੀ ਕਿ ਇਹਨਾਂ ਨੂੰ ਬਿਲਕੁਲ ਵੀ ਲਾਈਨਿੰਗ ਨਹੀਂ ਲੱਗੇਗੀ। ਇਹ ਤੁਹਾਡੀ ਆਪਣੀ ਚੁਆਇਸ ਆ, ਤੁਸੀਂ ਚਾਹੋ ਲਗਵਾ ਸਕਦੇ ਹੋ। ਬਿਲਕੁਲ ਵੀ ਵਿਜ਼ੀਬਿਲਟੀ ਨਹੀਂ ਆ, ਬਟ ਥੋੜਾ ਜਿਹਾ ਇਹ ਹੋ ਜਾਂਦਾ ਕਿ ਇਹ ਵਾਲੇ ਸਿੰਥੈਟਿਕ ਕੱਪੜੇ ਹੁੰਦੇ, ਜਾਂ ਤੇ ਸਰੀਰ ਦੇ ਨਾਲ ਥੋੜਾ ਚਿਪਕਣਗੇ ਜਾਂ ਤੁਹਾਨੂੰ ਥੋੜਾ ਕੰਫਰਟੇਬਲ ਜਿਹਾ ਨਹੀਂ ਫੀਲ ਹੋਏਗਾ, ਤੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਕੱਲੀ ਸ਼ਰਟ ਨੂੰ ਲਗਵਾ ਸਕਦੇ ਹੋ, ਜਿਵੇਂ ਤੁਹਾਡੀ ਚੁਆਇਸ ਹੋਏਗੀ। ਫੋਇਲ ਪ੍ਰਿੰਟ ਬਣਿਆ ਹੋਇਆ, ਬਹੁਤ ਪਿਆਰਾ ਜਿਹਾ। ਪ੍ਰਾਈਸ ਲੱਗੇਗਾ ਜੀ 580 ਰੁਪਏ, ਠੀਕ ਹੈ ਜੀ, 600 ਰੁਪਇਆ ਨਹੀਂ ਲੱਗੇਗਾ, 580 ਰੁਪਏ ਇੱਕ ਸੂਟ ਦਾ ਪ੍ਰਾਈਸ ਲੱਗੇਗਾ। ਆਲ ਓਵਰ ਸੂਟ ਹੋਏਗਾ। ਪ੍ਰਿੰਟ ਚੈੱਕ ਕਰਵਾ ਦਿੰਨੇ, ਬਹੁਤ ਪਿਆਰੇ ਪਿਆਰੇ ਪ੍ਰਿੰਟ ਇਹਦੇ ਵਿੱਚ ਆਏ ਹੋਏ ਨੇ। ਲਓ ਜੀ, ਲਓ, ਠੀਕ ਹੈ ਜੀ, ਇਹ ਪ੍ਰਿੰਟ ਬਹੁਤ ਸੋਹਣਾ। ਤੁਸੀਂ ਇਹਨਾਂ ਦੇ ਉੱਪਰ ਵਰਕ ਕਰਵਾਓ, ਨਾਲ ਚਨੌਨ ਦੁਪੱਟਾ ਲਾਓ ਤੇ ਇਹ ਸੂਟ ਤੇ ਵੈਸੇ ਹੀ ਇੰਨੇ ਕੁ ਕਮਾਲ ਦੇ ਬਣਨਗੇ ਨਾ ਕਿ ਬਹੁਤ ਹੀ ਸੋਹਣੇ। ਪ੍ਰਿੰਟ ਚੈੱਕ ਕਰ ਲਓ ਕਿੰਨਾ ਪਿਆਰਾ ਹੈ, ਸਟੱਫ ਬਹੁਤ ਸੋਹਣਾ ਹੈ। ਉਹ ਤੇ ਤੁਹਾਡੇ ਘਰ ਆਏਗਾ, ਤੁਹਾਨੂੰ ਫਿਰ ਪਤਾ ਲੱਗੇਗਾ। ਪਰ ਮੇਰੇ ਕਸਟਮਰ ਕਾਫੀ ਮੇਰੇ ਤੇ ਟਰਸਟ ਕਰਦੇ ਨੇ, ਜੋ ਮੈਂ ਉਹਨਾਂ ਨੂੰ ਕਹਿੰਦੀ ਹਾਂ, ਮੈਂ ਕਦੀ ਵੀ ਗਲਤ ਨਹੀਂ ਕਹਿੰਦੀ। ਬਹੁਤ ਸੋਹਣਾ ਸਟੱਫ ਆ ਮਸਲੀਨ ਦਾ, ਲਾਈਨਿੰਗ ਲਗਾਓਗੇ ਤੇ ਬਹੁਤ ਸੋਹਣਾ ਬਣੇਗਾ। ਠੀਕ ਹੈ, 580 ਪਰ ਸੂਟ ਦਾ ਪ੍ਰਾਈਸ ਆ। ਠੀਕ ਹੈ, ਲਓ ਜੀ, ਇਹ ਪ੍ਰਿੰਟ ਬਹੁਤ ਹੀ ਸੋਹਣਾ, ਛੋਟਾ ਛੋਟਾ। ਹੈਲੋ, ਠੀਕ ਹੈ, grey colour, dark and light, ਇਸ ਤਰ੍ਹਾਂ ਦਾ ਕਲਰ ਆ ਗਿਆ। ਓਕੇ, ਬਹੁਤ ਪਿਆਰਾ ਜਿਹਾ ਕਲਰ ਆ। ਸਾਰੇ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ ਨੇ। ਠੀਕ ਹੈ, ਸੂਟ ਬਹੁਤ ਸੋਹਣੇ ਬਣਨਗੇ, ਲਾਈਨਿੰਗ ਲਗਵਾ ਕੇ ਬਣਾਓਗੇ ਤੇ ਹੋਰ ਵੀ ਸੋਹਣੇ ਬਣਨਗੇ। ਬਾਕੀ ਥੋੜਾ ਬਹੁਤਾ ਵਰਕ ਤੁਸੀਂ ਕਰਾਉਣਾ ਚਾਹੋ, ਉਹ ਵੀ ਸੋਹਣੇ ਬਣਨਗੇ। ਲਓ ਜੀ, ਕਲਰ ਆ ਗਿਆ mustard, light and dark combination। ਲਓ ਜੀ, ਓਕੇ, ਇਹ ਵੀ ਬਹੁਤ ਪਿਆਰਾ ਜਿਹਾ ਪੀਸ ਆ। ਠੀਕ ਹੈ ਜੀ, ਮਸਲੀਨ ਦਾ ਸਟੱਫ ਆਏਗਾ। ਠੀਕ ਹੈ, ਹੈਲੋ, ਕਾਟਨ ਮਸਲੀਨ ਨਹੀਂ ਹੈ, ਸਿਲਕ ਮਸਲੀਨ ਆਪਾਂ ਕਹਿ ਸਕਦੇ ਹਾਂ ਇਹਨੂੰ। ਥੋੜਾ ਸ਼ਾਈਨੀ ਹੈ ਸਟੱਫ ਤੇ ਆਉਣ ਵਾਲੇ ਮੌਸਮ 'ਚ ਪਏਗਾ। ਲਓ ਜੀ, ਇਹ ਕਲਰ ਬਹੁਤ ਪਿਆਰਾ ਸੀਗਾ, ਬਾਵਾ ਕਲਰ ਆ, ਛੋਟੀ ਛੋਟੀ ਬਿੰਦੀ ਵਾਲਾ ਡਿਜ਼ਾਈਨ ਆ। ਫੋਇਲ ਵੀ ਬਣਿਆ ਹੋਇਆ ਹੈ ਜੋ ਕਿ ਸੂਟ ਨੂੰ ਇੱਕ ਚਮਕਦਾਰ ਜਿਹੀ ਲੁੱਕ ਦਿੰਦਾ ਹੈ। ਹੈਲੋ, ਫੋਇਲ ਪ੍ਰਿੰਟ ਵੀ। ਠੀਕ ਹੈ, ਹੈਲੋ ਜੀ, ਅਗੇਨ ਮਸਟਰਡ ਯੈਲੋ। ਲਓ ਜੀ, ਇਹ ਵਾਲਾ ਪ੍ਰਿੰਟ ਮੈਨੂੰ ਜਦੋਂ ਵੀ ਮਿਲੇ ਮੈਂ ਨਹੀਂ ਛੱਡਦੀ। ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ ਜਦ ਵੀ ਮਿਲੇ, ਜਿਹੜੇ ਵੀ ਸਟੱਫ 'ਚ ਮਿਲੇ, ਮੈਂ ਜ਼ਰੂਰ ਲੈ ਕੇ ਆਉਂਦੀ ਹਾਂ। ਬਹੁਤ ਪਿਆਰੇ ਨੇ ਔਰ ਬਹੁਤ ਇਹਨਾਂ ਦੀ ਸੇਲ ਹੁੰਦੀ। ਨੇਵੀ ਬਲੂ ਦੇ ਉੱਪਰ ਬਹੁਤ ਪਿਆਰੀ ਕੰਟਰਾਸਟ, ਆਲ ਓਵਰ ਸੂਟ ਮਿਲੇਗਾ, 5 ਮੀਟਰ ਕੱਪੜਾ ਹੋਏਗਾ। ਠੀਕ ਹੈ, ਤੇ ਇੱਕ ਹੋਰ ਪ੍ਰਿੰਟ ਬੜਾ ਸ਼ਾਨਦਾਰ। ਲਓ ਜੀ, ਲੈਮਨ ਯੈਲੋ ਮਸਲੀਨ ਦੇ ਉੱਪਰ। ਠੀਕ ਹੈ, ਇਹਦੇ ਉੱਪਰ ਵਾਈਟ ਵਾਈਟ ਬੂਟੀਆਂ ਨੇ, print with foil, lemon yellow colour। Hello ਜੀ, ਠੀਕ ਹੈ, ਕਈ ਵਾਰੀ ਫਰੰਟ ਕੈਮਰੇ ਤੇ ਬੈਕ ਕੈਮਰੇ 'ਚ ਫੋਟੋ ਦਾ ਥੋੜਾ ਜਿਹਾ ਕਲਰ ਦਾ ਫਰਕ ਆਉਂਦਾ ਤੇ ਕੋਈ ਜ਼ਿਆਦਾ ਫਰਕ ਵੀ ਨਹੀਂ ਆਉਂਦਾ। ਬਾਕੀ ਮੈਂ ਕਲਰ ਤੁਹਾਨੂੰ ਦੱਸਦੀ ਹਾਂ, ਇਸ ਕਲਰ ਸੇਮ ਦਿਖ ਰਿਹਾ ਜਿਹੜਾ ਹੈਗਾ। ਤੇ ਹੈਲੋ ਜੀ, ਇਹਦੇ ਵਿੱਚ ਇੱਕ ਤੁਹਾਨੂੰ ਮਿਲੇਗਾ ਫਰੋਜ਼ੀ ਕਲਰ। ਦੋ ਕਲਰ ਮਿਲਣਗੇ ਤੇ ਦੋਨੇ ਹੀ ਕਲਰ ਬਹੁਤ ਸੋਹਣੇ ਨੇ। ਹੈਲੋ ਜੀ, ਇੱਕ ਫਰੋਜ਼ੀ ਕਲਰ ਮਿਲੇਗਾ, ਇੱਕ ਲੈਮਨ ਯੈਲੋ ਕਲਰ ਮਿਲੇਗਾ। 580 ਪ੍ਰਾਈਸ ਰਹੇਗਾ। ਸੂਟ ਬਹੁਤ ਸੋਹਣਾ ਹੋਏਗਾ। ਠੀਕ ਹੈ, ਸੂਟ ਬਹੁਤ ਸੋਹਣਾ ਆਏਗਾ। ਹੈਲੋ ਜੀ, ਨੈਕਸਟ ਆ ਗਿਆ ਜੀ। ਹੈਲੋ, ਕਿਆ ਹੀ ਪ੍ਰਿੰਟ ਹੈ, ਕਿਆ ਹੀ ਬਾਤਾਂ।
ਮਤਲਬ ਇਹ ਚੀਜ਼ਾਂ ਸਸਤੀਆਂ ਵੀ ਨੇ ਔਰ ਇਹਨਾਂ ਨੂੰ ਤੁਸੀਂ ਨਾ ਦੁਪੱਟਾ ਲਗਾ ਕੇ, ਥੋੜਾ ਵਰਕ ਕਰਾ ਕੇ, ਥੋੜੀਆਂ ਲੈਸੇ ਲਗਾ ਕੇ ਇੱਥੇ ਉੱਥੇ ਆਉਣ ਜਾਣ ਵਾਸਤੇ ਤੁਸੀਂ ਪਾ ਸਕਦੇ ਹੋ। ਬਹੁਤ ਸੋਹਣੇ ਸੂਟ ਰਹਿਣਗੇ ਔਰ ਜਿਸ ਤਰ੍ਹਾਂ ਮਰਜ਼ੀ ਵਾਸ਼ ਕਰੋ, ਖਰਾਬ ਨਹੀਂ ਹੋਣਗੇ। ਤੁਸੀਂ ਚਮਕ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਲੁੱਕ ਦੇ ਰਿਹਾ ਹੈ ਸੂਟ। ਆ ਲਓ, ਓਕੇ, ਬਹੁਤ ਸੋਹਣੀ ਜਿਹੀ ਲੁੱਕ ਦੇ ਰਿਹਾ। ਔਰ ਇਹ ਨਹੀਂ ਹੈ ਕਿ ਇਹ ਕੋਈ ਖੜਾ ਖੜਾ ਜਿਹਾ ਰਹੇਗਾ ਜਾਂ ਰਹੇਗਾ ਥੋੜਾ ਆਕੜਿਆ ਜਿਹਾ, ਨੋ, ਬਹੁਤ ਸੋਹਣਾ ਸੌਫਟ ਕੱਪੜਾ ਹੈ। ਓਕੇ, ਲਓ ਜੀ, ਇੱਕ ਕਲਰ ਹੋਰ ਮਿਲੂਗਾ ਪਿੰਕ। ਤਿੰਨ ਕਲਰ ਨੇ ਉਹ ਵਾਲੇ ਡਿਜ਼ਾਈਨ 'ਚ ਜਿਹੜਾ ਮੈਂ ਪਹਿਲਾਂ ਦਿਖਾਇਆ। ਇਸ ਤਰ੍ਹਾਂ ਆਣੀਆਂ ਇਹ ਬੂਟੀਆਂ, ਠੀਕ ਹੈ, ਇਵੇਂ ਆਣਗੀਆਂ। ਓਕੇ ਜੀ, ਨੈਕਸਟ ਕਲਰ ਵੀ ਬਹੁਤ ਪਿਆਰਾ, ਵਾਓ ਵਾਲਾ ਕਲਰ ਆ, ਇੰਨਾ ਕੁ ਸੋਹਣਾ, ਚੈੱਕ ਕਰੋ। ਆਹ ਲਓ। ਬਹੁਤ ਪਿਆਰਾ ਕਲਰ ਆ, ਬਹੁਤ ਪਿਆਰਾ ਕਲਰ ਆ, ਠੀਕ ਹੈ। ਤੇ ਖਿੱਲਰ ਗਿਆ। ਹਲੋ, ਪਰ ਕਲਰ ਬਹੁਤ ਸੋਹਣਾ ਹੈ। ਲਓ ਜੀ, ਇੱਕ ਹੋਰ navy blue floral print, flower print. Okay ਜੀ, ਮਸਲੀਨ ਦਾ ਸਟੱਫ ਹੋਏਗਾ, 580 ਰੁਪਏ ਦਾ ਸੂਟ ਹੋਏਗਾ, ਠੀਕ ਹੈ, 580 ਰੁਪਏ ਦਾ ਸੂਟ ਹੋਏਗਾ। ਨੈਕਸਟ ਆ ਗਿਆ ਜੀ green, green colour very beautiful, ਪੱਤੀ ਵਾਲਾ ਡਿਜ਼ਾਈਨ ਆਏਗਾ, ਬਹੁਤ ਸੋਹਣਾ। ਆ ਲਓ, ਦੋ ਤਿੰਨ ਕਲਰ ਆਉਣਗੇ, ਬੜਾ ਸੋਹਣਾ ਕਲਰਫੁਲ ਜਿਹਾ ਡਿਜ਼ਾਈਨ ਹੈ। ਆ ਲਓ ਜੀ, ਔਰ ਕੋਈ ਵੀ ਰੰਗ ਮੈਨੂੰ ਲੱਗਦਾ ਨਹੀਂ ਕਿ ਛੱਡਣ ਵਾਲਾ, ਸਾਰੇ ਹੀ ਕਲਰ ਬਹੁਤ ਸੋਹਣੇ ਨੇ। ਤੇ ਆਪਣਾ ਸਾਰਿਆਂ ਦਾ ਫੇਵਰੇਟ ਬਲੈਕ, ਠੀਕ ਹੈ। ਤੁਸੀਂ ਚਾਹੋ ਇਹਦੀਆਂ ਦੋ ਸ਼ਰਟਾਂ ਬਣਾ ਲਓ, ਚਾਹੇ ਫੁੱਲ, ਵੈਸੇ ਫੁੱਲ ਸੂਟ ਬਹੁਤ ਸੋਹਣਾ ਲੱਗੇਗਾ। ਐਵੇਂ ਦੀ ਚੀਜ਼ ਨਾ ਪਲੇਨ ਦੁਪੱਟਾ ਲੈ ਕੇ ਲੈਸ ਲਗਵਾਓ ਔਰ ਵੈਰੀ ਬਿਊਟੀਫੁਲ ਸੂਟ ਬਣੇਗਾ। ਲਓ ਜੀ, ਇੱਕ ਕਲਰ ਮਿਲੇਗਾ ਤੁਹਾਨੂੰ ਇਹਦੇ ਵਿੱਚ ਬਲੂ, ਨੇਵੀ ਬਲੂ ਕਲਰ। ਕਿਵੇਂ ਤਹਿ ਲੱਗੇ ਹੋਏ ਨੇ ਤੇ ਜਿਹੜੇ ਖਿੱਲਰ ਹੀ ਜਾਂਦੇ ਨੇ। ਆ ਲਓ, ਨੇਵੀ ਬਲੂ ਕਲਰ, ਠੀਕ ਹੈ। ਇਹਦੇ ਵਿੱਚ ਤਿੰਨ ਕਲਰ ਤੁਹਾਨੂੰ ਮਿਲ ਗਏ, ਇੱਕ ਉਹ ਲਾਈਟ ਜਿਹਾ ਗੋਲਡਨ, ਇੱਕ ਬਲੈਕ ਐਂਡ ਇੱਕ ਨੇਵੀ ਬਲੂ, ਠੀਕ ਹੈ। ਅਗੇਨ ਬਲੈਕ, ਅਗੇਨ ਬਲੈਕ। ਇਹ ਆ ਗਿਆ ਉਹ ਦੂਸਰੇ ਪ੍ਰਿੰਟ ਨਾਲ ਦਾ, ਜਿਹੜਾ ਆਪਾਂ ਨੇਵੀ ਬਲੂ ਦਿਖਾਇਆ ਸੀਗਾ, ਇਹਦੇ ਵਿੱਚ ਤੁਹਾਨੂੰ ਇਹ ਬਲੈਕ ਮਿਲ ਜੇਗਾ, ਠੀਕ ਹੈ। ਔਰ ਬਹੁਤ ਬਿਊਟੀਫੁਲ ਸੂਟ ਲੱਗਣਗੇ, ਸੱਚੀਓਂ ਸੋਹਣੇ ਆ ਸੂਟ। ਹਲੋ, ਲਓ ਜੀ, ਕਲਰ ਆ ਗਿਆ ਜਿਹੜਾ ਆਪਾਂ ਸਭ ਤੋਂ ਫਰਸਟ ਦਿਖਾਇਆ ਸੀਗਾ ਵਾਈਨ, ਉਹਦੇ ਵਿੱਚ ਮੈਰੂਨ ਕਲਰ। ਓਕੇ ਜੀ, ਹਲੋ, ਤੇ ਇੱਕ ਆ ਗਿਆ ਜੀ ਆਪਣੇ ਕੋਲ Mustard colour, black, mustard colour ਆ ਗਿਆ, ਬਲੈਕ ਕਲਰ ਆ ਗਿਆ, ਠੀਕ ਹੈ। ਹੈਲੋ, ਦੋ ਕਲਰ ਆ ਗਏ। ਤੀਸਰਾ ਨੇਵੀ ਬਲੂ ਕਲਰ ਆ ਗਿਆ ਔਰ ਚੌਥਾ ਕਲਰ ਆ ਗਿਆ ਇਹ ਵਾਲਾ। ਚਾਰ ਕਲਰ, ਚਾਰੇ ਕਲਰ ਸੁਪਰ ਨੇ, ਬਹੁਤ ਸੋਹਣੇ ਸੂਟ ਨੇ, ਠੀਕ ਹੈ। ਇਹ ਸੀਗੇ ਸਾਡੇ ਅੱਜ ਦੇ ਮਸਲੀਨ ਦੇ ਸੂਟ। ਮਸਲੀਨ ਦਾ ਸਟੱਫ ਸੀਗਾ, 580 ਰੁਪਏ ਦਾ ਇੱਕ ਸੂਟ ਰਹੇਗਾ, ਨੋ ਐਕਸਟਰਾ ਸ਼ਿਪਿੰਗ ਚਾਰਜ। ਚਾਹੇ ਤੁਸੀਂ ਪੰਜਾਬ 'ਚ ਮੰਗਾਓ, ਚਾਹੇ ਇੰਡੀਆ 'ਚ ਜਿੱਥੇ ਮਰਜ਼ੀ ਮੰਗਾਓ, ਠੀਕ ਹੈ। ਤੇ ਚਾਰਜ ਤੁਹਾਨੂੰ ਇਹੀ ਪੇ ਕਰਨੇ ਪੈਣਗੇ, ਇਸ ਤੋਂ ਇਲਾਵਾ ਕੋਈ ਪੈਸਾ ਨਹੀਂ ਪੇ ਕਰਨਾ ਪਏਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੇ ਸੂਟ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਸੂਟ ਪਸੰਦ ਆਏ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਇੱਕ ਪਿਆਰਾ ਜਿਹਾ ਕਮੈਂਟ ਕਰਿਆ ਕਰੋ। Thank you.